ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਟੈਂਪੂ ਤੇ ਥਾਰ ਦੀ ਹੋਈ ਜ਼ਬਰਦਸਤ ਟੱਕਰ। ਨਵਾਂ ਸ਼ਹਿਰ ਤੋਂ ਬੰਗਾ ਰੋਡ ਤੇ ਖਟਕੜ ਕਲਾਂ ਦੇ ਬਹੁਤ ਹੀ ਨਜ਼ਦੀਕ ਬਹੁਤ ਹੀ ਭਿਆਨਕ ਸੜਕ ਹਾਦਸਾ। ਟੈਂਪੂ ਦੇ ਵਿੱਚ ਸਨ ਸੱਤ ਸਵਾਰੀਆਂ, ਟੈਂਪੂ ਡਰਾਈਵਰ ਦੀਆਂ ਟੁੱਟ ਗਈਆਂ ਲੱਤਾਂ, ਥਾਰ ਗੱਡੀ ਦਾ ਡਰਾਈਵਰ ਵੀ ਹੋ ਗਿਆ ਗੰਭੀਰ ਜ਼ਖਮੀ। ਕਿਸ ਦੀ ਹੈ ਗਲਤੀ? ਦੇਖੋ, ਮੌਕੇ ਤੇ ਪਹੁੰਚ ਗਈ ਐਸਐਸਐਫ ਟੀਮ ਨੇ ਆ ਕੇ ਜ਼ਖਮੀਆਂ ਨੂੰ ਸੰਭਾਲਿਆ, ਦਿੱਤੀ ਫਸਟ ਐਡ। ਟੈਂਪੂ ਚਾਲਕ ਦੇ ਵਿੱਚੋਂ ਇੱਕ ਵਿਅਕਤੀ ਦੀ ਹੋ ਗਈ ਮੌਕੇ ਤੇ ਮੌਤ। ਬਹੁਤ ਹੀ ਭਿਆਨਕ ਦਰਦਨਾਕ ਸੜਕ ਹਾਦਸਾ। ਥਾਰ ਗੱਡੀ ਦੇ ਉੱਡ ਗਏ ਪਰਖਚੇ, ਟੈਂਪੂ ਵੀ ਪੂਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਕੀ ਹੈ ਕਾਰਨ, ਕਿਸ ਦੀ ਇਹ ਗਲਤੀ? ਕੀ ਟੈਂਪੂ ਦੀ ਗਲਤੀ ਸੀ ਜਾਂ ਥਾਰ ਵਾਲਾ ਬਹੁਤ ਜ਼ਿਆਦਾ ਸਪੀਡ ਦੇ ਨਾਲ ਸੀ? ਇਸ ਮੌਕੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਟੈਂਪੂ ਜੋ ਕਿ ਬਹੁਤ ਸਾਲ ਪਹਿਲਾਂ ਬੰਦ ਹੋ ਚੁੱਕੇ ਸਨ, ਫਿਰ ਵੀ ਸੜਕਾਂ ਦੇ ਉੱਪਰ ਘੁੰਮਦੇ ਸਨ, ਸਵਾਰੀਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਸਨ। ਖਟਕੜ ਕਲਾਂ ਟੈਂਪੂ ਅਤੇ ਥਾਰ ਦੇ ਵਿਚਕਾਰ ਹੋਇਆ ਬਹੁਤ ਹੀ ਭਿਆਨਕ ਸੜਕ ਹਾਦਸਾ। ਟੁੱਟ ਗਈਆਂ ਡਰਾਈਵਰ ਦੀਆਂ ਲੱਤਾਂ, ਸੱਤ ਵਿਅਕਤੀ ਗੰਭੀਰ ਜ਼ਖਮੀ, ਇੱਕ ਦੀ ਹੋ ਗਈ ਮੌਕੇ ਤੇ ਮੌਤ। ਬਹੁਤ ਹੀ ਗੰਭੀਰ ਸੜਕ ਹਾਦਸਾ। ਵੇਖੋ ਕਿਵੇਂ ਪਰਖਚੇ ਉੱਡ ਗਏ ਟੈਂਪੂ ਦੇ, ਟੈਂਪੂ ਟੁੱਟ ਗਿਆ, ਥਾਰ ਗੱਡੀ ਵੀ ਟੁੱਟ ਗਈ, ਇੱਕ ਦੀ ਹੋ ਗਈ ਮੌਤ। ਖਟਕੜ ਕਲਾਂ ਤੋਂ ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਗੱਡੀ ਤੇ ਬੜਵਾਲ ਲਿਖਿਆ ਹੋਇਆ। ਬੜੀ ਖਤਰਨਾਕ ਟੱਕਰ ਜਿਹੜੀ ਸਕਾਰਪੀਓ ਦੀ ਦੱਸੀ ਜਾ ਰਹੀ ਹੈ। ਐਕਸੀਡੈਂਟ ਜਿਹੜਾ ਖਟਕੜ ਕਲਾਂ ਦੇ ਨਜ਼ਦੀਕ ਹੋਇਆ, ਉਸ ਦੀ ਵੀਡੀਓ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ।
ਯਾਰ, ਸੌਰੀ ਸੌਰੀ। ਹਾਂਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਜਿਹੜਾ ਖਟਕੜ ਕਲਾਂ ਦੇ ਵਿੱਚ ਇੱਕ ਐਕਸੀਡੈਂਟ ਟੈਂਪੂ ਦੇ ਨਾਲ ਹੋਇਆ, ਉਹਦੀ ਇਹ ਕਿਸ ਤਰ੍ਹਾਂ ਆਈ ਆ, ਔਰ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ? ਉਹ ਜਦੋਂ ਪੇਸ਼ੈਂਟ ਤੁਹਾਡੇ ਕੋਲ ਆਏ ਹੈਗੇ, ਕਿਸ ਸਥਿਤੀ ਦੇ ਵਿੱਚ ਸੀਗੇ?
ਹਾਂਜੀ, ਇਸ ਤਰ੍ਹਾਂ ਸੀਗਾ ਸਰ, ਖਟਕੜ ਕਲਾਂ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਹੋਇਆ। ਉਹਨਾਂ ਦੇ ਦੱਸਣ ਦੇ ਮੁਤਾਬਿਕ ਜਿੱਦਾਂ ਸੜਕ ਸੁਰੱਖਿਆ ਫੋਰਸ ਹੈਗੀ ਆ ਨਾ ਜੀ, ਉਹ ਲੈ ਕੇ ਆਏ ਸੀ ਉਹਨਾਂ ਨਾਲ ਹੋਰ ਇੱਕ ਐਂਬੂਲੈਂਸ। ਉਹ ਦੱਸ ਰਹੇ ਸੀਗੇ ਕਿ ਥਾਰ ਦੇ ਅਤੇ ਟੈਂਪੂ ਦੇ ਵਿੱਚ ਹੋਈ ਟੱਕਰ ਅਤੇ ਉਹਦੇ ਵਿੱਚ ਇਹਦਾ ਥਾਰ ਵਾਲੇ ਸੀਗੇ ਮੁੰਡਾ ਜਿਹੜਾ ਦੂਸਰਾ ਸੀਗਾ ਉਹ ਵੀ ਜ਼ਖਮੀ ਹੋ ਗਿਆ ਅਤੇ ਟੈਂਪੂ ਦੇ ਵਿੱਚ ਇੱਕ ਟੈਂਪੂ ਚਾਲਕ ਸੀ, ਉਹਦੀਆਂ ਲੱਤਾਂ ਟੁੱਟ ਗਈਆਂ ਦੋਨੇ ਹੱਡੀਆਂ ਅਤੇ ਇੱਕ ਉਹਦੇ ਵਿੱਚ ਹੋਰ ਬੰਦਾ ਬੈਠਾ ਸੀ ਉਹਨਾਂ ਨਾਲ, ਉਹਦੀ ਡੈਥ ਹੋ ਗਈ ਆ। ਅਤੇ ਟੋਟਲ ਸਾਡੇ ਕੋਲ 8 ਬੰਦੇ ਆਏ ਸੀਗੇ, ਉਹਨਾਂ ਦੇ ਵਿੱਚੋਂ ਜੀ ਇੱਕ ਤਾਂ ਜਿਹਦੀ ਡੈਥ ਹੋ ਗਈ ਹੈ ਉਹ ਬੋਡੀ ਸਾਡੇ ਇੱਧਰ ਪਈ ਆ ਅਤੇ ਪੁਲਿਸ ਨੂੰ ਆਪਾਂ ਹੈਂਡਓਵਰ ਕਰ ਦੇਣੀ ਆ। ਅਤੇ ਇੱਕ ਉਹਨਾਂ ਦੇ ਵਿੱਚੋਂ ਸਾਡੇ 3 ਬੰਦੇ ਅਸੀਂ ਰੈਫਰ ਕਰ ਦਿੱਤੇ Nawanshahr district hospital for further management ਲਈ ਅਤੇ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਅਸੀਂ ਭੇਜਿਆ ਹੋਇਆ CT ਲਈ, ਕਿਸੇ ਐਬਡੋਮਨ ਦੀ ਹੈਗੀ ਆ, ਹੈੱਡ ਦੀ ਹੈਗੀ, ਉਹ ਕਰਵਾ ਕੇ ਸਾਡੇ ਕੋਲ ਵਾਪਸ ਆ ਜਾਣਗੇ। ਅਤੇ ਉਹਨਾਂ ਦਾ ਬਾਕੀ ਜਿਹੜਾ ਹੈਗਾ ਸਾਡੇ ਸਰਜਨ ਹੈਗੇ ਅਵੇਲੇਬਲ, ਉਹ ਅੱਗੇ ਉਹਨਾਂ ਦਾ ਟਰੀਟਮੈਂਟ ਦੇਖ ਕੇ ਕਰੀ ਜਾਣਗੇ ਕੰਟੀਨਿਊ। ਅਤੇ ਹਾਂਜੀ, ਇਹ ਸੀ।
ਕਿਸ ਦਾ ਐਡਰੈਸ ਪਤਾ ਲੱਗਿਆ, ਕੌਣ ਕਿੱਥੋਂ ਦੇ ਸੀਗੇ?
ਹਾਂਜੀ, ਵਿੱਚ ਦੂਸਰੇ ਹੈਗੇ ਕੋਈ ਬੈਂਸਾਂ ਲਾਗੇ ਜੱਬੋਵਾਲ, ਬੈਂਸਾਂ ਇੱਦਾਂ ਨਾਲ ਦੇ ਪਿੰਡਾਂ ਦੇ ਹੀ ਆ ਸਾਡੇ। ਅਤੇ ਇੱਕ ਹਾਂਜੀ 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 ਜਿਹਦਾ ਨਾਂ ਹਰਜਿੰਦਰ ਸਿੰਘ ਆ, ਉਹ ਜੱਬੋਵਾਲ ਤੋਂ ਸੀਗੇ ਜੀ।
ਤੇ ਕੀ ਕੀ ਲਿਖੇ ਹੋਏ ਆ ਜੇ ਨਜ਼ਰ ਆਉਂਦਾ ਕੁਛ ਰਜਿਸਟਰ 'ਤੇ?
ਕਮਲਪ੍ਰੀਤ ਕੌਰ ਹੈ, ਬੈਂਸਾਂ ਤੋਂ ਸੀਗੇ। ਸਰਬਜੀਤ ਕੌਰ ਹੈ ਜੀ, ਉਹ ਜੀ ਭਗੌਰਾਂ ਤੋਂ ਸੀਗੇ ਜੀ। ਅਤੇ ਇੱਕ ਹੋਰ ਸੀਗੇ ਸਾਡੇ ਪੂਜਾ ਸੀਗੇ, ਉਹ ਕਾਹਮੇ ਤੋਂ ਸੀਗੇ। ਇੱਕ ਅਨਨੋਨ ਆ, ਉਹਦਾ ਪਤਾ ਨਹੀਂ ਲੱਗਾ ਹਜੇ, ਜਿਹੜਾ ਜਿਹਨਾਂ ਦੀ ਡੈਥ ਹੋ ਗਈ ਹੈ ਨਾ ਜੀ, ਉਹ ਅਨਨੋਨ ਕਰਕੇ ਹੀ ਹੈਗਾ। ਉਹਨਾਂ ਦੇ ਕੋਲ ਨਾ ਕੋਈ ਆਇਡੈਂਟੀ ਕਾਰਡ ਸੀ, ਨਾ ਕੋਈ ਉਹਨਾਂ ਕੋਲ ਮਤਲਬ ਪ੍ਰੂਫ ਨਹੀਂ ਸੀਗਾ ਜਿਸ ਤੋਂ ਅਸੀਂ ਉਹਨੂੰ ਆਇਡੈਂਟੀਫਾਈ ਕਰਕੇ ਦੂਸਰਾ ਕਰ ਸਕਦੇ। ਠੀਕ।
ਉਮਰ ਕਿੰਨੀ ਕੁ ਦੱਸਦੇ ਆ ਉਹਨਾਂ ਦੀ ਜੀ?
ਉਹਨਾਂ ਦੀ ਅਪਰੋਕਸੀਮੇਟਲੀ 60 ਸਾਲ ਦੇ ਆਸ-ਪਾਸ ਹੈ।
ਜੱਬੋਵਾਲ ਦੇ ਬੰਦੇ ਦਾ ਕੀ ਨਾਮ ਹੈ?
ਜੱਬੋਵਾਲ ਦੇ ਬੰਦੇ ਦਾ ਨਾਮ ਹੈਗਾ ਜੀ ਹਰਜਿੰਦਰ ਸਿੰਘ ਹਾਂਜੀ, ਸਨ of Resham Singh, Jabbowal ਦੇ।
ਡਾਕਟਰ ਸਾਹਿਬ,
ਇਹ 52 ਇਅਰਸ ਦੇ ਆਸ-ਪਾਸ ਹੈਗੇ ਆ।
ਜਿਹੜੇ ਬੰਦੇ ਜ਼ਖਮੀ ਹੋਏ ਆ, ਜ਼ਿਆਦਾ ਸੀਰੀਅਸ ਜਾਂ ਨਾਰਮਲ ਸੀਰੀਅਸ ਹੈਗੇ?
ਹਾਂ, ਵਿੱਚ ਜਿਹੜੇ ਰੈਫਰ ਕੀਤੇ ਸੀ ਜ਼ਿਆਦਾ ਵਿੱਚ ਸਿੱਖ ਵੀ ਸੀਗੇ ਉਹਨਾਂ ਦੀ। ਇੱਦਾਂ ਹੁੰਦਾ ਨਾ ਜਿੱਦਾਂ ਆਰਥੋਪੈਡਿਕ ਸਰਜਨ ਸਾਡੇ ਕੋਲ ਅਵੇਲੇਬਲ ਨਹੀਂ ਹੈਗੇ, ਇਸ ਲਈ ਜਿੱਦਾਂ ਟੈਂਪੂ ਚਾਲਕ ਸੀ, ਉਹਦੀਆਂ ਲੱਤਾਂ ਟੁੱਟ ਗਈਆਂ ਨਾ ਦੋਨੇ, ਮੈਂ ਤੁਹਾਨੂੰ ਦੱਸਿਆ, ਉਹ ਸਾਡੇ ਕੋਲ ਅਵੇਲੇਬਲ ਨਹੀਂ ਸੀਗੇ, ਇਸ ਕਰਕੇ ਸਾਨੂੰ ਉੱਥੇ ਆਰਥੋਪੈਡਿਕ ਸਰਜਨ ਹੈਗੇ ਆ, ਉਹਨਾਂ ਨੂੰ ਭੇਜਣਾ ਪਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਸਾਡੇ ਕੋਲ ਜਨਰਲ ਸਰਜਨ ਤਾਂ ਹੈਗੇ ਆ, ਉਹ ਜਿਹੜੇ ਸਾਡੇ ਇੱਥੇ ਮੈਨੇਜ ਕਰਨ ਵਾਲੇ ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਕਰਵਾਉਣ ਲਈ ਉੱਥੇ ਭੇਜ ਦਿੱਤਾ ਆ ਅਤੇ ਉਹ ਕਰਵਾ ਕੇ ਆ ਜਾਣਗੇ।
ਠੀਕ ਹੈ।
ਅਤੇ ਜਿਹੜੇ ਨਹੀਂ ਇੱਥੇ ਮੈਨੇਜ ਹੋਣ ਵਾਲਾ ਸੀ ਉਹਦਾ ਆ। ਅਤੇ ਬਾਕੀ ਜਿਹੜਾ ਤੁਹਾਡੇ ਨਾਲ ਮੈਂ ਜ਼ਿਕਰ ਕਰ ਹੀ ਚੁੱਕਿਆ ਪਹਿਲਾਂ ਕਿ ਜਿਹੜੀ ਡੈੱਡ ਬੋਡੀ ਉਹ ਹਜੇ ਉਹਦਾ ਪਤਾ ਨਹੀਂ, ਮਤਲਬ ਉਹ ਮਰਿਆ ਹੈਗਾ ਬੰਦਾ, ਉਹਦਾ ਹਜੇ ਆਇਡੈਂਟੀਫਾਈ ਨਹੀਂ ਹੋਇਆ। ਜਦੋਂ ਹੋ ਜਾਏਗਾ ਤਾਂ ਉਹ ਆਪਾਂ ਉਹਨਾਂ ਨੂੰ ਪੁਲਿਸ ਦੀ ਕਸਟਡੀ ਦੇ ਵਿੱਚ ਉਹ ਹੈਂਡਓਵਰ।
ਮਤਲਬ ਇੱਕ ਬੰਦੇ ਦੀ ਮੌਤ ਹੋਈ ਹੈ ਅਤੇ 7 ਬੰਦੇ ਜ਼ਖਮੀ ਆ?
7, ਹਾਂਜੀ, ਟੋਟਲ 8 ਸੀਗੇ ਜੀ।
7, ਟੋਟਲ 8 ਸੀ।
7 ਬੰਦੇ ਜ਼ਖਮੀ ਹੋ ਗਏ ਆ ਅਤੇ 3 ਉਹਨਾਂ 'ਚੋਂ ਰੈਫਰ ਕਰ ਦਿੱਤੇ ਆ, ਬਾਕੀ ਜਿਹੜੇ ਹੈਗੇ ਆ ਉਹ ਇਨਵੈਸਟੀਗੇਸ਼ਨ ਲਈ ਅਸੀਂ ਨਵਾਂਸ਼ਹਿਰ ਡਿਸਟ੍ਰਿਕਟ ਹੋਸਪਿਟਲ ਭੇਜੇ ਆ।
ਠੀਕ। ਜਿਹੜਾ ਬੰਦਾ ਥਾਰ ਵਾਲਾ ਸੀ, ਉਹਦਾ ਪਤਾ ਲੱਗਾ ਉਹ ਕਿੱਥੇ ਦਾ ਸੀਗਾ ਉਹ?
ਜਿਹੜਾ ਬੰਦਾ ਥਾਰ ਵਾਲਾ, ਹਾਂਜੀ, ਉਹਦਾ ਇੱਕ ਮਿੰਟ, ਉਹਦਾ ਭੁਪਿੰਦਰ, ਹਾਂਜੀ,
ਕਿਹੜੀ ਜਗ੍ਹਾ ਦਾ ਕਿਹੜੀ ਜਗ੍ਹਾ ਦਾ?
ਚੰਡੀਗੜ੍ਹ ਰੋਡ ਨਵਾਂ ਸ਼ਹਿਰ ਦਾ ਜੀ।
ਨਵਾਂ ਸ਼ਹਿਰ ਦਾ।
ਇੱਦਾਂ ਲਿਖਾਇਆ ਉਹਨੇ ਐਡਰੈਸ।
ਠੀਕ ਆ।
ਭੁਪਿੰਦਰ ਉਹਨੇ ਲਿਖਾਇਆ ਆਪਣਾ, ਸਨ of Avtar Singh, 27 ਸਾਲ, ਮੇਲ ਹੈਗਾ।
ਠੀਕ, ਉਹ ਵੀ ਜ਼ਖਮੀ ਹੈ?
ਉਹ ਵੀ ਜ਼ਖਮੀ ਆ ਹਾਂਜੀ, ਉਹਦੇ ਜਿੱਦਾਂ ਛਾਤੀ 'ਚ ਦਰਦ ਕਹਿ ਰਿਹਾ ਸੀਗਾ ਇੱਦਾਂ ਵੈਸੇ ਤਾਂ ਕਹਿੰਦੇ ਏਅਰ ਬੈਗ ਖੁੱਲ੍ਹ ਗਏ ਆ, ਪਰ ਅੱਗੇ ਅੰਦਰੂਨੀ ਸੱਟਾਂ ਦਾ ਹੁਣ ਤੁਹਾਨੂੰ ਪਤਾ ਬਾਹਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗ ਸਕਦੀਆਂ।
ਠੀਕ।
ਠੀਕ ਹੈ, ਇਹ ਸੀ।
ਠੀਕ, thank you.
Khatkar Kalan ਦੇ ਵਿੱਚ ਐਕਸੀਡੈਂਟ ਹੋਇਆ ਹੈਗਾ ਆ, ਜਦੋਂ ਤੁਹਾਨੂੰ ਉਹਦੀ ਕਾਲ ਆਈ ਆ ਤੇ ਮੌਕੇ ਤੇ ਤੁਸੀਂ ਜਾ ਕੇ ਵੇਖਿਆ, ਕੀ ਸਥਿਤੀ ਸੀਗੀ?
ਖਟਕੜ ਕਲਾਂ ਇੱਕ ਅੱਜ ਐਕਸੀਡੈਂਟ ਹੋਇਆ, ਇੱਕ ਟੈਂਪੂ ਦੇ ਵਿੱਚ ਥਾਰ ਗੱਡੀ ਵੱਜੀ ਆ ਅਤੇ ਜਦੋਂ ਸਾਨੂੰ ਇਹਦੇ ਸੰਬੰਧੀ ਇੰਟੀਮੇਸ਼ਨ ਮਿਲੀ ਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ 'ਤੇ ਪਹੁੰਚੇ, ਜੋ ਕਿ ਬੜੀ ਜ਼ਬਰਦਸਤ ਟੱਕਰ ਹੋਈ ਹੋਈ ਸੀ ਅਤੇ ਸਾਡੀ ਮੌਕੇ 'ਤੇ SSF ਦੀ ਟੀਮ ਪਹਿਲਾਂ ਹੀ ਜ਼ਖਮੀਆਂ ਨੂੰ ਫਸਟ ਏਡ ਦੇ ਰਹੇ ਸੀ ਅਤੇ ਉਹਨੀ ਜ਼ਖਮੀਆਂ ਨੂੰ ਤੁਰੰਤ ਕਾਰਵਾਈ ਕਰਦੇ ਹੋਏ ਸਿਵਲ ਹਸਪਤਾਲ ਬੰਗਾ ਦਾਖਲ ਕਰਾਇਆ ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਗੱਡੀਆਂ ਨੂੰ ਸਾਈਡ 'ਤੇ ਲਵਾ ਕੇ ਅਤੇ ਹੁਣ ਜੋ ਬਣਦੀ ਕਾਰਵਾਈ ਆ ਉਹਨਾਂ ਦੇ ਬਿਆਨ ਲੈ ਕੇ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਬੰਦੇ ਸੀ ਵੀਰਾ ਜੀ?
ਟੈਂਪੂ ਦੇ ਵਿੱਚ 8 ਬੰਦੇ ਸੀਗੇ, ਜਿਨ੍ਹਾਂ ਦੇ ਜੋ ਸਾਨੂੰ ਹੋਸਪਿਟਲ ਤੋਂ ਇਨਫੋਰਮੇਸ਼ਨ ਆਈ ਆ, 8 ਬੰਦੇ ਉਹਨਾਂ ਕੋਲ ਦਾਖਲ ਹੋਏ ਆ ਅਤੇ ਇੱਕ ਕੈਜੁਅਲਟੀ ਹੋਈ ਆ, ਇੱਕ ਬੰਦੇ ਦੀਆਂ ਲੱਤਾਂ ਟੁੱਟ ਗਈਆਂ ਅਤੇ ਤਿੰਨ ਬੰਦਿਆਂ ਦੇ ਹੋਰ ਸੱਟਾਂ ਲੱਗੀਆਂ, ਉਹਨਾਂ ਨੂੰ ਨਵਾਂ ਸ਼ਹਿਰ ਦਾ ਸਿਵਲ ਹਸਪਤਾਲ ਦਾ ਰੈਫਰ ਕਰ ਦਿੱਤਾ ਗਿਆ।
ਜੀ।